ਪਿੰਡ ਕੁਲਾਣਾ ਵਿਖੇ ਬੀਤੇ ਦਿਨੀਂ ਇੱਕ ਪਲਾਟ ਨੂੰ ਲੈ ਕੇ ਦੋ ਧਿਰਾਂ ਵਿਚਕਾਰ ਆਪਸੀ ਝਗੜਾ ਹੋਇਆ ਸੀ ਅਤੇ ਜਿਸ 'ਚ ਬਹਾਦਰ ਸਿੰਘ, ਬਲਵਿੰਦਰ ਕੌਰ, ਬੋਹੜ ਸਿੰਘ ਨੂੰ 9 ਤਾਰੀਖ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ ਅਤੇ ਬਾਕੀ ਰਹਿੰਦੇ ਵਿਅਕਤੀਆਂ 'ਚੋਂ ਮੰਗਲਜੀਤ ਸਿੰਘ, ਕਰਨ ਸਿੰਘ ਅਤੇ ਰਵੀ ਸਿੰਘ ਨੂੰ ਥਾਣਾ ਸਿਟੀ ਮੁਖੀ ਸੁਖਜੀਤ ਸਿੰਘ ਉਹਨਾਂ ਦੀ ਟੀਮ ਵੱਲੋਂ ਗ੍ਰਿਫਤਾਰ ਕੀਤਾ ਗਿਆ ਹੈ। ਇਹਨਾਂ ਵਿਅਕਤੀਆਂ ਕੋਲੋਂ ਵਾਰਦਾਤ ਸਮੇਂ ਵਰਤਿਆ ਗਿਆ ਇੱਕ ਪਿਸਤੌਲ, ਮੋਟਰਸਾਈਕਲ ਅਤੇ ਜਿੰਦਾ ਕਾਰਤੂਸ ਬਰਾਮਦ ਕੀਤਾ ਗਿਆ ਹੈ। ਇਸ ਮੁਕੱਦਮੇ ਦੇ ਸਾਰੇ ਦੋਸ਼ੀ ਗ੍ਰਿਫਤਾਰ ਕੀਤੇ ਜਾ ਚੁੱਕੇ ਹਨ। ਮਾਮਲੇ ਵਿੱਚ ਨਾਮਜ਼ਦ ਵਿਅਕਤੀਆਂ ਕੋਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਥਾਣਾ ਸਿਟੀ ਵਿਖੇ ਪ੍ਰੈਸ ਨੂੰ ਸੰਬੋਧਿਤ ਕਰਦਿਆਂ ਡੀਐਸਪੀ ਰਮਨਪ੍ਰੀਤ ਸਿੰਘ ਗਿੱਲ ਨੇ ਪੂਰੀ ਜਾਣਕਾਰੀ ਸਾਂਝੀ ਕੀਤੀ।
ਅੱਜ ਅਸੀਂ ਬੁਢਲਾਡਾ ਪੁਲਿਸ ਇੱਕ ਅਹਿਮ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਜੀ। ਪਿਛਲੇ ਦਿਨੀਂ 187 ਨੰਬਰ FIR ਦੇ ਵਿੱਚ ਸੈਕਸ਼ਨ 109, 191, 190, 61(2), 25 ਆਰਮਸ ਐਕਟ, ਜਿਹੜੇ ਕਿ ਕੋਰਸਪੋਂਡਿੰਗ IPC ਦੇ ਬਣ ਜਾਂਦੇ ਆ, 307, 148, 49, 120 ਬੀ ਤੇ 25 ਆਰਮਸ ਐਕਟ। ਸੋ ਜੀ, ਇਹ ਵਾਰਦਾਤ ਇਸ ਤਰ੍ਹਾਂ ਹੋਈ ਸੀ ਕਿ ਦੋ ਪਾਰਟੀਆਂ ਦੇ ਵਿੱਚ ਆਪਸੀ ਪਲਾਟ ਨੂੰ ਲੈ ਕੇ ਕੋਈ ਝਗੜਾ ਹੋਇਆ ਸੀ ਤੇ ਝਗੜਾ ਇਸ ਕਦਰ ਵਧਿਆ ਕਿ ਉੱਥੇ ਫਾਇਰਿੰਗ ਹੋ ਗਈ ਸੀ ਮੌਕੇ ਤੇ। ਸੋ ਇਹਦੇ ਵਿੱਚ ਇੱਕ ਬੰਦਾ ਗੁਰਿੰਦਰਜੀਤ ਸਿੰਘ ਇੰਜਰਡ ਸੀ। ਸੋ ਬੁਢਲਾਡਾ ਪੁਲਿਸ ਨੇ ਸਵਿਫਟਲੀ ਐਕਸ਼ਨ ਲੈਂਦੇ ਹੋਏ ਸਾਡੇ SHO Sukhjit ਜੀ ਦੇ ਅੰਡਰ ਟੀਮਸ ਫਾਰਮ ਹੋਈਆਂ। ਅਸੀਂ ਲਗਾਤਾਰ ਉਹਨੂੰ ਟਰੈਕ ਕਰਦੇ ਰਹੇ ਸੀ ਤੇ ਵਿਦਇਨ 48 ਆਵਰਸ ਅਸੀਂ ਚਾਰ ਅਕਿਊਜ਼ਡ ਉਹਦੇ 'ਚ ਫੜ ਲਏ ਸੀ, ਬਹਾਦਰ ਸਿੰਘ, ਬੋਹੜ ਸਿੰਘ, ਸ਼ੇਰਜੀਤ ਐਂਡ ਬਲਵਿੰਦਰ ਕੌਰ। ਸੋ ਇਹਨਾਂ ਤੋਂ ਇੱਕ 12 ਬੋਰ ਰਾਈਫਲ ਰਿਕਵਰ ਹੋਈ ਸੀ, ਦੋ ਜਿੰਦਾ ਕਾਰਤੂਸ ਔਰ ਇੱਕ ਜਿਹੜਾ ਬਾਈਕ ਵਾਰਦਾਤ ਦੇ ਵਿੱਚ ਵਾਰਦਾਤ ਕਰਨ ਤੋਂ ਬਾਅਦ ਭੱਜੇ ਸੀ, ਉਹ 'ਚ ਯੂਜ਼ ਹੋਇਆ ਸੀ। ਸੋ ਇਸੇ ਲੜੀ ਤਹਿਤ ਮੈਂ ਤੁਹਾਨੂੰ ਹੋਰ ਇੱਕ ਅਪਡੇਟ ਦੇਣਾ ਚਾਹੁੰਦਾ, ਇਨਫੋਰਮੇਸ਼ਨ, ਕਿ 5th ਡੇ, ਅੱਜ 12 ਸਤੰਬਰ ਪੰਜਵਾਂ ਦਿਨ ਹੈ ਇਸ ਵਾਰਦਾਤ ਹੋਈ ਨੂੰ, ਤੇ ਅਸੀਂ ਜਿਹੜੇ ਬਾਕੀ ਉਹਦੇ ਵਿੱਚ ਰਹਿੰਦੇ ਅਕਿਊਜ਼ਡ ਮੰਗਲ ਸਿੰਘ ਤੇ ਇੱਕ ਕਰਨ ਸਿੰਘ ਐਂਡ ਇੱਕ ਰਵੀ ਸਿੰਘ, ਇਹ ਜੁਵੇਨਾਈਲ ਹੈ ਜੀ। ਇਹ ਤਿੰਨ ਬੰਦੇ ਅਸੀਂ ਐਪਰੀਹੈਂਡ ਕੀਤੇ ਹੈ। ਸੋ ਇਹਨਾਂ ਤੋਂ ਜਿਹੜੀ ਰਿਕਵਰੀ ਹੋਈ ਹੈ, ਇੱਕ ਪਿਸਟਲ 315 ਬੋਰ, ਇੱਕ ਮੋਟਰਸਾਈਕਲ ਔਰ ਇੱਕ ਜਿੰਦਾ ਕਾਰਤੂਸ ਹੋਇਆ। ਜਿਹੜੀ 12 ਬੋਰ ਰਾਈਫਲ ਇਹਦੇ 'ਚ ਯੂਜ਼ ਕੀਤੀ ਗਈ ਹੈ, ਉਹ ਲਾਇਸੈਂਸੀ ਵੈਪਨ ਹੈ ਬਹਾਦਰ ਸਿੰਘ ਦੇ ਨਾਮ ਤੇ, ਔਰ ਜਿਹੜਾ ਇਹ ਕੱਟਾ ਹੈਗਾ, ਇਹ ਨਜਾਇਜ਼ ਅਸਲਾ ਹੈ। ਇਹ ਕੱਟਾ ਯੂਜ਼ ਕੀਤਾ ਗਿਆ ਕਿ ਨਹੀਂ, ਉਹ ਅਸੀਂ ਚੈੱਕ ਆਊਟ ਕਰ ਰਹੇ ਹਾਂ, ਬਟ ਅਦਰਵਾਈਜ਼ ਜਿਹੜਾ ਇੱਕ ਮੰਗਾ ਸਿੰਘ, ਮੰਗਲ ਸਿੰਘ ਉਰਫ ਮੰਗਾ ਸਿੰਘ ਹੈ, ਇਹ ਸਾਨੂੰ ਪਤਾ ਲੱਗਿਆ ਕਿ ਆਲਰੇਡੀ ਕਈ ਕੇਸਿਸ ਦੇ ਵਿੱਚ ਇਹ ਬੰਦਾ ਵਾਂਟਡ ਸੀਗਾ। ਲੜਾਈ ਝਗੜੇ ਦੇ and attempt to murder we cases already registered.
ਸੋ ਇਹ ਤਾਂ ਜੀ ਹੋਇਆ ਇੱਕ ਅਟੈਂਪਟ ਟੂ ਮਰਡਰ the case. ਔਰ ਇਸ ਤੋਂ ਇਲਾਵਾ ਵੀ ਮੈਂ ਤੁਹਾਨੂੰ ਇੱਕ ਅਪਡੇਟ ਦੇਣਾ ਚਾਹੁੰਦਾ ਕਿ ਪਿਛਲੇ ਦਿਨੀ ਇੱਕ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਸੀਗਾ। ਸੋ ਉਹ ਵੀਡੀਓ ਪੂਰੇ ਬੁਢਲਾਡਾ ਸ਼ਹਿਰ ਦੇ ਵਿੱਚ ਕਾਫੀ ਵਾਇਰਲ ਹੋ ਰਹੀ ਸੀ। ਸੋ ਉਸ ਤੇ ਵੀ ਦੇਖੋ, ਸਾਡੇ ਐਸਐਚਓ ਸੁਖਜੀਤ ਨੇ ਐਂਡ ਇੰਟੈਲੀਜੈਂਸ ਟੀਮ ਸਾਡੀਆਂ ਲੱਗੀਆਂ ਹੋਈਆਂ ਸੀਗੀਆਂ, ਖੁਫੀਆ ਸੋਰਸਿਸ ਰਾਹੀਂ ਅਸੀਂ ਲਗਾਤਾਰ ਉਸ ਨੂੰ ਟਰੈਕ ਕਰਨ ਦੀ ਕੋਸ਼ਿਸ਼ ਕਰ ਰਹੇ ਸੀ। ਸੋ ਉਸ ਕੇਸ ਦੇ ਵਿੱਚ ਵੀ ਇੱਕ ਵੱਡੀ ਕਾਮਯਾਬੀ ਇਹ ਹੈ ਕਿ ਵੀਡੀਓ ਵਾਇਰਲ ਹੋਣ ਤੋਂ ਸੈਕਿੰਡ ਡੇ, ਦੂਸਰੇ ਦਿਨ ਅਸੀਂ ਉਹ ਬੰਦਿਆਂ ਨੂੰ ਪਕੜ ਲਿਆ ਜੀ। ਸੋ ਉਹਨਾਂ ਤੇ FIR number 190 register ਕੀਤੀ ਗਈ ਹੈ ਅੰਡਰ ਸੈਕਸ਼ਨ 3032, 3172 BNS, ਜੋ ਕਿ ਕੋਰਸਪੋਂਡਿੰਗ 379 ਤੇ 411 IPC ਦੇ ਬਣ ਜਾਂਦੇ ਆ ਜੀ। ਤੋ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇਹ ਅਕਿਊਜ਼ਡ ਨੇ ਜੀ ਬਲਕਾਰ ਸਿੰਘ ਤੇ ਆਕਾਸ਼। ਸੋ ਇਹਨਾਂ ਦੋਨਾਂ ਨੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਸੀ। ਸੋ ਉਸ ਤੋਂ ਫਰਦਰ ਇਨਵੈਸਟੀਗੇਸ਼ਨ ਕਰਦੇ ਸਾਨੂੰ ਇਹ ਪਤਾ ਲੱਗਿਆ ਕਿ ਜਿਹੜੇ ਬੰਦੇ ਕੋਲੇ ਸਮਾਨ ਵੇਚ ਰਹੇ ਸੀ, ਉਹਦਾ ਨਾਮ ਹੈਗਾ ਜੀ ਰਾਜਕੁਮਾਰ। ਸੋ ਉਹ ਵੀ ਬੰਦਾ ਅਸੀਂ ਐਪਰੀਹੈਂਡ ਕਰ ਲਿਆ ਹੈ।
ਬੁਢਲਾਡਾ ਤੋਂ ਅਮਨ ਮਹਿਤਾ ਦੀ ਖਾਸ ਰਿਪੋਰਟ।